ਪਤੀ ਪਤਨੀ ਨੇ ਚੁੱਕਿਆ ਖੌਫਨਾਕ ਕਦਮ।
ਹਾਂਜੀ, ਮੇਰਾ ਬ੍ਰਦਰ ਸੀ ਤੇ ਮੇਰੀ ਭਾਬੀ ਸੀਗੇ। ਇਹ ਕੱਲ੍ਹ ਸਾਢੇ ਕੁ ਤਿੰਨ ਵਜੇ ਪਿੰਡੋਂ ਤੁਰੇ ਤੇ ਪੌਣੇ ਕੁ ਪੰਜ ਵਜੇ ਇਹਨਾਂ ਨੇ ਗੱਡੀ ਨਾਲ ਛਾਲ ਮਾਰਤੀ।
ਘਰੋਂ ਨਿਕਲੇ ਤੇ ਨਹਿਰ 'ਚ ਮਾਰੀ ਛਾਲ।
ਕਾਰਨ ਸੀਗਾ ਸਾਡੇ ਪਿੰਡ ਦੇ ਤਿੰਨ ਕੁ ਬੰਦੇ ਆ ਜੀ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਕੁਛ ਵੀਡੀਓ ਸੀ ਉਹਨਾਂ ਕੋਲ, ਉਹਦੀ ਵਾਇਰਲ ਕਰਨ ਦੀ ਗੱਲਾਂ ਕਰਦੇ ਸੀਗੇ।
ਨਹਿਰ ਦੇ ਕੰਢੇ ਤੋਂ ਮਿਲੀਆਂ ਚੱਪਲਾਂ ਤੇ ਮੋਬਾਈਲ।
ਪਹਿਲਾਂ ਵੀ ਪਰਚਾ ਚੱਲਦਾ ਇਹਨਾਂ ਆਪਸੀ ਇਹਨਾਂ ਦਾ ਜੀ, ਕੇਸ ਚੱਲਦਾ ਪਿਆ ਤੇ ਧਮਕੀ ਦੇ ਰਹੇ ਕੇਸ ਵਾਪਸ ਲੈ ਲਓ, ਨਹੀਂ ਫਿਰ ਅਸੀਂ
ਕੇਸ ਚੱਲਦਾ ਜੀ।
ਕਿਹੜੇ ਮੁਕੱਦਮੇ 'ਚ ਕੇਸ ਚੱਲਦਾ ਜੀ ਪਹਿਲਾਂ?
ਉਹਦੀ ਆਪਸੀ ਗੱਲ ਹੋਈ ਸੀ ਇਹੀ ਚੱਕਰ 'ਚ।
ਤੇ ਹੁਣ ਉਹ ਧਮਕੀਆਂ ਦਿੰਦੇ ਸੀ ਇਹਨਾਂ ਨੂੰ ਵੀ ਤੁਸੀਂ ਕੇਸ ਵਾਪਸ ਲੈ ਲਓ, ਐਂ ਕਰ ਦਾਂਗੇ ਤੁਹਾਡਾ, ਐਂ ਜਲੂਸ ਕੱਢ ਦਾਂਗੇ, ਇੱਦਾਂ ਆ ਇਹ। ਬਸ ਉਹਨਾਂ ਨੇ ਇਹਨਾਂ ਦੇ ਦਿਮਾਗ 'ਤੇ ਪਰੇਸ਼ਾਨੀ ਪਾਈ ਰੱਖੀ।
ਮਰਨ ਵਾਲੇ ਆਪਣੇ ਪਿੱਛੇ ਛੱਡ ਗਏ ਤਿੰਨ ਜਵਾਕ।
ਜਵਾਕ ਤਿੰਨ ਬੱਚੇ, ਦੋ ਕੁੜੀ ਇੱਕ ਮੁੰਡਾ।
ਕਿੰਨੀ ਉਮਰ ਹੈ ਜੀ ਉਹਨਾਂ ਦੀ?
ਮੁੰਡੇ ਦੀ ਉਮਰ ਹੈਗੀ ਸਤਾਰਾਂ ਕੁ ਸਾਲ, ਪੰਦਰਾਂ ਸਾਲ ਦੀ ਕੁੜੀ ਆ ਇੱਕ, ਇੱਕ ਦਸ ਸਾਲ ਦੀ ਆ।
ਮੁੰਡਾ ਪਲੱਸ ਟੂ ਕਰਦਾ ਜੀ।
ਪਤੀ ਪਤਨੀ ਕਾਰ ਦੇ ਵਿੱਚ ਸਵਾਰ ਹੋ ਕੇ ਅਚਾਨਕ ਘਰੋਂ ਨਿਕਲੇ ਤੇ ਅੱਗੇ ਜਾ ਕੇ ਦੋਵਾਂ ਨੇ ਇੱਕ ਅਜਿਹਾ ਖੌਫਨਾਕ ਕਦਮ ਚੁੱਕ ਲਿਆ ਕਿ ਤਿੰਨ ਜਵਾਕ ਪਿੱਛੇ ਵਿਲਕਦੇ ਰਹਿ ਗਏ ਨੇ ਤੇ ਪਰਿਵਾਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਮਾਮਲਾ ਹੈ ਮਾਛੀਵਾੜਾ ਦੇ ਪਿੰਡ ਹੇਡੋਂ ਦਾ, ਜਿੱਥੋਂ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਆਪਣੀ ਪਤਨੀ ਸਮੇਤ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਪਿੰਡ ਦੇ ਹੀ ਕੁਝ ਲੋਕਾਂ ਦੇ ਨਾਲ ਉਹਨਾਂ ਦਾ ਝਗੜਾ ਚੱਲਦਾ ਸੀ ਤੇ ਇਸ ਦੇ ਚਲਦੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਸੀ ਤੇ ਅਦਾਲਤ ਵਿੱਚ ਕੇਸ ਹੋਣ ਦੇ ਚਲਦੇ ਉਹਨਾਂ ਦੇ ਉੱਪਰ ਦਬਾਅ ਪਾਇਆ ਜਾ ਰਿਹਾ ਸੀ ਕਿ ਉਹ ਕੇਸ ਵਾਪਸ ਲੈ ਲੈਣ ਤੇ ਇਸ ਦੇ ਚਲਦੇ ਉਹਨਾਂ ਦੀਆਂ ਕੁਝ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸੀ ਤੇ ਪਰੇਸ਼ਾਨੀ ਦੇ ਚਲਦੇ ਉਹਨਾਂ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਗਿਆ।
ਭਾਜੀ, ਮੇਰਾ ਬ੍ਰਦਰ ਸੀ ਤੇ ਮੇਰੀ ਭਾਬੀ ਸੀਗੇ। ਇਹ ਕੱਲ੍ਹ ਸਾਢੇ ਕੁ ਤਿੰਨ ਵਜੇ ਪਿੰਡੋਂ ਤੁਰੇ ਤੇ ਪੌਣੇ ਕੁ ਪੰਜ ਵਜੇ ਇਹਨਾਂ ਨੇ ਗੱਡੀ ਨਾਲ ਛਾਲ ਮਾਰਤੀ।
ਕੀ ਕਾਰਨ ਬਣਿਆ?
ਕਾਰਨ ਸੀਗਾ ਸਾਡੇ ਪਿੰਡ ਦੇ ਤਿੰਨ ਕੁ ਬੰਦੇ ਆ ਜੀ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਕੁਛ ਵੀਡੀਓ ਸੀ ਉਹਨਾਂ ਕੋਲ, ਉਹਦੀ ਵਾਇਰਲ ਕਰਨ ਦੀ ਗੱਲਾਂ ਕਰਦੇ ਸੀਗੇ ਤੇ ਦੋਹੇ ਨਹੀਂ ਬਰਦਾਸ਼ਤ ਕਰ ਸਕੇ, ਦੋਨਾਂ ਨੇ suicide ਕਰ ਲਿਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੇ
ਦੋਨਾਂ ਛੱਤੀ ਛੱਤੀ ਸਾਲ ਸੀ।
ਉਹ ਕੌਣ ਨੇ ਜਿਹੜੇ ਬੰਦੇ ਕੁਛ ਹੈ
ਇੱਕ ਸੈਕਟਰੀ ਆ ਜੀ ਪਿੰਡ ਦਾ ਹੀ ਆਪਣੇ, ਤੇ ਉਹਦੇ ਦੋ ਭਤੀਜੇ ਆ ਜੀ।
ਉਹ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਹੋਈ ਹੈ ਇਸ ਲੰਬਾ ਮਾਮਲਾ?
ਪਹਿਲਾਂ ਵੀ ਪਰਚਾ ਚੱਲਦਾ ਇਹਨਾਂ ਆਪਸੀ ਇਹਨਾਂ ਦਾ ਜੀ, ਕੇਸ ਚੱਲਦਾ ਪਿਆ ਤੇ ਧਮਕੀ ਦੇ ਰਹੇ ਕੇਸ ਵਾਪਸ ਲੈ ਲਓ, ਨਹੀਂ ਫਿਰ ਅਸੀਂ
ਕੇਸ ਚੱਲਦਾ ਜੀ।
ਕਿਹੜੇ ਮੁਕੱਦਮੇ 'ਚ ਕੇਸ ਚੱਲਦਾ ਜੀ ਪਹਿਲਾਂ?
ਉਹਦੀ ਆਪਸੀ ਗੱਲ ਹੋਈ ਸੀ ਇਹੀ ਚੱਕਰ 'ਚ।
ਕਿ ਹਾਂ ਮਾਮਲਾ ਦਰਜ ਕਰਾਤਾ?
ਹਾਂਜੀ ਹਾਂਜੀ, ਉਹਦਾ ਚੱਲਦਾ ਸੀਗਾ ਤੇ ਦੁਬਾਰਾ ਹੁਣ ਫੇਰ ਕਰ ਗਏ ਕਾਰਵਾਈ।
ਇਹ suicide ਦਾ ਕਾਰਨ ਫਿਰ ਇਹੀ ਬਣਿਆ ਵੀ ਜੇ ਤੰਗ ਪਰੇਸ਼ਾਨ ਕਰਦੇ ਸੀ ਜਾਂ ਕੋਈ ਹੋਰ ਵੀ ਕੋਈ?
ਤੰਗ ਪਰੇਸ਼ਾਨ ਕਰਦੀ, ਹਾਂਜੀ ਹਾਂਜੀ, ਤੰਗ ਪਰੇਸ਼ਾਨ ਕਰਦੀ ਆ।
ਕੋਈ ਜਵਾਕ ਹੈ ਪਿੱਛੇ?
ਜਵਾਕ ਤਿੰਨ ਬੱਚੇ, ਦੋ ਕੁੜੀ ਇੱਕ ਮੁੰਡਾ।
ਕਿੰਨੇ ਕੁ
ਕਿੰਨੀ ਉਮਰ ਹੈ ਜੀ ਉਹਨਾਂ ਦੀ?
ਮੁੰਡੇ ਦੀ ਉਮਰ ਹੈਗੀ ਸਤਾਰਾਂ ਕੁ ਸਾਲ, ਪੰਦਰਾਂ ਸਾਲ ਦੀ ਕੁੜੀ ਆ ਇੱਕ, ਇੱਕ
ਮੁੰਡਾ ਪਲੱਸ ਟੂ ਕਰਦਾ ਜੀ।
ਕੀ ਮੰਗ ਕਰਦੇ?
ਦਸ ਸਾਲ ਦੀ ਆ।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਭਾਈ ਨੂੰ ਇਨਸਾਫ ਮਿਲੇ। ਉਹ ਤਾਂ ਮੁੜਨਾ ਨਹੀਂ, ਉਹਨੂੰ ਇਨਸਾਫ ਮਿਲ ਜੇ ਬਸ।
ਗੋਤਾਖੋਰਾਂ ਵੱਲੋਂ ਪਤਨੀ ਦੀ ਲਾਸ਼ ਬਰਾਮਦ ਕਰ ਲਈ ਗਈ ਹੈ, ਜਿਸ ਨੂੰ ਪੁਲਿਸ ਨੇ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ ਹੈ, ਲੇਕਿਨ ਪਤੀ ਦੀ ਲਾਸ਼ ਅਜੇ ਤੱਕ ਨਹਿਰ ਦੇ ਵਿੱਚੋਂ ਬਰਾਮਦ ਨਹੀਂ ਕੀਤੀ ਜਾ ਸਕੀ ਤੇ ਉਸ ਦੀ ਤਲਾਸ਼ ਗੋਤਾਖੋਰਾਂ ਵੱਲੋਂ ਲਗਾਤਾਰ ਜਾਰੀ ਹੈ।
ਅਠੱਤੀ ਸਾਲ।
ਜਸਵੰਤ ਸਿੰਘ, ਤੀਹ ਅਠੱਤੀ ਕੁ ਸਾਲ, ਅਠੱਤੀ ਕੁ ਸਾਲ ਦੀ ਉਮਰ ਸੀ ਜੀ।
ਕੀ ਘਟਨਾ ਵਾਪਰੀ? ਮੀਆਂ ਬੀਵੀ ਦੋਨੇ ਤੇ
ਘਟਨਾ ਇਹ ਮੇਰੇ ਪਿੰਡੇ ਆ ਘਰ ਇੱਕ, ਉਹ ਮੁੰਡੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਹੀ ਗੱਲ ਹੋ ਗਈ। ਦੋ ਢਾਈ ਸਾਲ ਅਖਬਾਰ ਇਹਨਾਂ ਨੇ ਅਖਬਾਰ ਨੂੰ ਹੋਰ ਚੋਂ ਵੀ ਕਢਾਇਆ ਸੀਗਾ ਅਤੇ ਹੁਣ ਉਹ ਧਮਕੀਆਂ ਦਿੰਦੇ ਸੀ ਇਹਨਾਂ ਨੂੰ ਵੀ ਤੁਸੀਂ ਕੇਸ ਵਾਪਸ ਲੈ ਲਓ, ਐਂ ਕਰ ਦਾਂਗੇ ਤੁਹਾਡਾ, ਐਂ ਜਲੂਸ ਕੱਢ ਦਾਂਗੇ, ਇੱਦਾਂ ਆ ਇਹ। ਬਸ ਉਹਨਾਂ ਨੇ ਇਹਨਾਂ ਦੇ ਦਿਮਾਗ 'ਤੇ ਪਰੇਸ਼ਾਨੀ ਪਾਈ ਰੱਖੀ ਬਸ, ਹੋਰ ਘਰ ਦੀ ਕੋਈ ਪ੍ਰੋਬਲਮ ਨਹੀਂ ਸੀ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਸੀਗਾ।
ਕਦੇ ਉਹ ਤੋਂ ਤੰਗ ਆ ਕੇ ਗਏ ਕਦਮ?
ਹਾਂ, ਉਹਨਾਂ ਤੋਂ ਤੰਗ ਹੋ ਕੇ ਇਹ ਇਹਨਾਂ ਨੇ ਇਹ ਕੰਮ ਕੀਤਾ ਹੈ ਜੀ।
ਕਿਹੜਾ ਕਦਮ ਚੱਕਿਆ?
ਕੀ ਕਦਮ ਚੱਕਿਆ ਇਹਨਾਂ ਨੇ?
ਕੀ ਕਦਮ ਚੱਕਿਆ ਜਿਹੜਾ ਇਹਨਾਂ ਨੇ?
ਨਹਿਰ ਛਾਲ ਮਾਰ, suicide ਕਰ ਲਿਆ।
ਇਹਨਾਂ ਨੇ ਨਹਿਰ 'ਚ ਛਾਲ ਮਾਰਤੀ ਜੀ।
ਲਾ- ਲਾਸ਼ਾਂ ਬਰਾਮਦ ਹੋ ਗਈਆਂ ਦੋਨਾਂ ਦੀਆਂ?
ਹਾਂ ਜੀ, ਇੱਕ ਲਾਸ਼ ਬਰਾਮਦ ਹੋ ਗਈ ਜੀ ਭਾ ਮੇਰੇ ਨੂੰਹ ਦੀ ਅਤੇ ਮੁੰਡੇ ਦੀ ਨਹੀਂ ਹੋਈ
ਭਾਬੀ ਦੀ
ਕੀ ਮੰਗ ਕਰਦੇ?
ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮਿਲੇ ਸਾਨੂੰ।
ਹੁਣ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਆਪਾਂ ਤਾਂ।
ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਕੋਲ ਆਪਣੇ ਬਿਆਨ ਦਰਜ ਕਰਵਾਏ ਗਏ ਨੇ ਤੇ ਮਾਛੀਵਾੜਾ ਸਾਹਿਬ ਦੇ ਥਾਣਾ ਮੁਖੀ ਨੇ ਦੱਸਿਆ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਜਾਏਗਾ।
ਇੱਕ ਸਤਾਰਾਂ ਅਠਾਰਾਂ ਦੀ ਦਰਮਿਆਨੀ ਰਾਤ ਨੂੰ ਇੱਕ ਈਟੀਓਸ ਕਾਰ ਗੜੀ ਤੋਂ ਨੀਲੋਂ ਪਰਮਜੀਤ ਸਿੰਘ ਦੇ ਪੰਪ ਦੇ ਕੋਲ, ਪੈਟਰੋਲ ਪੰਪ ਦੇ ਕੋਲ ਖੜੀ ਮਿਲੀ ਸੀ। ਉੱਥੇ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਇਸ ਗੱਡੀ ਦੀ ਭਾਲ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਵੀ ਉੱਥੇ ਉਸ ਗੱਡੀ ਨੂੰ ਲੱਭ ਰਹੇ ਸਨ, ਆਏ ਹੋਏ ਸੀ। ਤੇ ਜਦੋਂ ਪਤਾ ਲੱਗਿਆ ਵੀ ਇਹ ਹੇਡੋਂ ਬੇਟ ਦੇ ਹਸਬੈਂਡ ਵਾਈਫ ਦੀ ਗੱਡੀ ਹੈ ਤੇ ਉਹਨਾਂ ਨੂੰ ਲੱਭਣ ਵਾਸਤੇ ਹੀ ਇੱਥੇ ਆਏ ਨੇ। ਤੇ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਭਾਲ ਕੀਤੀ ਤਾਂ ਉੱਥੇ ਇੱਕ ਮੋਬਾਈਲ ਨੇਹਾ ਦਾ ਤੇ ਚੱਪਲਾਂ ਮਿਲੀਆਂ, ਜਿੱਥੋਂ ਜਾਪਦਾ ਸੀ ਵੀ ਇਹ ਦੋਨੋਂ ਹੀ ਨਹਿਰ ਦੇ ਵਿੱਚ ਛਾਲ ਮਾਰ ਗਏ ਹਨ। ਜਿਵੇਂ ਅੱਜ ਸਵੇਰੇ ਸਾਨੂੰ ਉਹ ਤੱਕ ਖੋਰਾਂ ਦੀ ਮਦਦ ਨਾਲ ਪਤਾ ਲੱਗਾ ਕਿ ਇੱਕ ਨੇਹਾ ਦੀ ਲਾਸ਼ ਸਾਨੂੰ ਮਿਲ ਗਈ ਆ, ਜਿਸ ਦੀ ਡੈੱਡ ਬੋਡੀ ਅਸੀਂ ਸਮਰਾਲਾ ਸਿਵਲ ਹਸਪੀਟਲ ਦੇ ਵਿੱਚ ਰਖਾਤੀ ਆ। ਉਹਦੀ ਜਸਵੰਤ ਸਿੰਘ ਜੱਸੀ ਆ ਜੀ ਉਹਦਾ ਨਾਮ, ਇਹ ਨੇਹਾ ਦਾ ਹਸਬੈਂਡ ਆ ਜੀ ਉਹ, ਤੇ ਉਹਦੀ ਅਜੇ ਦ- ਲਾਸ਼ ਨਹੀਂ ਮਿਲੀ ਜੀ। ਗੋਤਾਖੋਰਾਂ ਰਾਹੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਇਹ ਮਾਮਲਾ ਮਾਮਲਾ ਕੀ ਹੈ ਜੀ ਇਹ? ਕਿ ਉਹਨੇ suicide ਕਿਉਂ ਕੀਤੀ, ਪਤਾ ਲੱਗਿਆ ਕੁਛ?
ਉਹਦੇ ਪਰਿਵਾਰਕ ਮੈਂਬਰਾਂ ਤੋਂ ਪਤਾ ਲੱਗ ਰਿਹਾ ਜੀ, ਕੋਈ ਕੋਈ ਉਹਨਾਂ ਦਾ ਪਿੰਡ ਦਾ ਹੀ ਕੋਈ ਹੈ, ਕੋਈ ਲੜਕਾ ਜਿਸ ਨਾਲ ਪਹਿਲਾਂ ਉਹਦੇ ਕੋਈ ਤਾਲੁਕਾਤ ਸੀ, ਉਹਦੀ ਕਰਕੇ ਹੀ ਉਹਨਾਂ ਨੇ ਐਡਾ ਵੱਡਾ ਖ- ਖਤਰਨਾਕ ਸਟੈਪ ਚੱਕਿਆ ਜੀ।
ਇਹ ਪਤਾ ਪਤਾ ਲੱਗਿਆ ਕੁਛ ਉਹਨੇ ਬਲੈਕਮੇਲ ਕਰਦਾ ਸੀ ਉਹਨੂੰ ਕਿ ਕੀ ਕਰਦਾ ਸੀਗਾ ਜੀ ਕੋਈ?
ਇਹ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਵੈਰੀਫਾਈ ਕਰ ਰਹੇ ਹਾਂ। ਜਿਵੇਂ ਵੀ ਤਫਤੀਸ਼ ਅੱਗੇ ਤੁਹਾਡੀ ਰਾਹੀਂ, ਮਾਧਿਅਮ ਰਾਹੀਂ ਅਸੀਂ ਦੱਸ ਦਾਂਗੇ ਜੀ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।